ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਕਿਸਾਨੀ ਅੰਦੋਲਨ ਦਾ 17ਵਾਂ ਦਿਨ ਹੈ, 29 ਫਰਵਰੀ ਹੈ ਤੇ 17 ਦਿਨਾਂ ਤੋਂ ਲਗਾਤਾਰ ਕਿਸਾਨ ਜਿਹੜੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਡਟੇ ਹੋਏ ਨੇ। ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨ ਜਿਹੜਾ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ 17 ਦਿਨਾਂ ਤੋਂ ਡਟੇ ਹੋਏ ਨੇ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਕਾਫੀ ਅਹਿਮ ਹੈ, ਕਿਉਂਕਿ ਅੱਜ ਅੱਗੇ ਦੀ ਰਣਨੀਤੀ ਦੇ ਉੱਤੇ ਫੈਸਲੇ ਵੀ ਹੋਣੇ ਨੇ ਕਿ ਅੱਗੇ ਦਿੱਲੀ ਕੂਚ ਕੀਤਾ ਜਾਣਾ ਹੈ ਜਾਂ ਫਿਰ ਕਿਸੇ ਹੋਰ ਤਰੀਕੇ ਦੀ ਰਣਨੀਤੀ ਜਿਹੜਾ ਹੈ ਉਹ ਬਣਾਈ ਜਾਣੀ ਹੈ। ਜੇਕਰ ਪਿਛੋਕੜ ਤੇ ਝਾਤ ਮਾਰੀਏ ਤਾਂ ਸਭ ਤੋਂ ਪਹਿਲਾਂ 13 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਇੱਥੇ ਪਹੁੰਚਦੀਆਂ ਨੇ, ਕਿਸਾਨ ਇੱਥੇ ਪਹੁੰਚਦੇ ਨੇ, ਪੁਲਿਸ ਦੇ ਨਾਲ ਇੱਕ ਟਕਰਾਅ ਹੁੰਦਾ ਹੈ ਤੇ ਜਿਸ ਤੋਂ ਬਾਅਦ ਇੱਥੇ ਪੱਕਾ ਮੋਰਚਾ ਉਹ ਲਗਾ ਲਿਆ ਜਾਂਦਾ ਹੈ। ਉਸ ਤੋਂ ਬਾਅਦ 21 ਫਰਵਰੀ ਦੀ ਮੁੜ ਤੋਂ ਕਾਲ ਦਿੱਤੀ ਜਾਂਦੀ ਹੈ ਤੇ 21 ਫਰਵਰੀ ਨੂੰ ਫਿਰ ਤੋਂ ਜਿਹੜਾ ਪੁਲਿਸ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ, ਆਂਸੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਜਿਹੜੇ ਹੋਰ ਰਬੜ ਦੀਆਂ ਬੁਲਟਸ ਨੇ ਉਹ ਚਲਾਈਆਂ ਜਾਂਦੀਆਂ ਨੇ ਤੇ ਸਾਰੇ ਬਾਰਡਰਾਂ ਤੋਂ ਜਿਹੜਾ ਪੰਜਾਬ ਦੇ ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਜਿਹੜਾ ਹੈ ਕੂਚ ਦਿੱਲੀ ਦੇ ਵੱਲ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਖਨੌਰੀ ਬਾਰਡਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਪੁਲਿਸ ਦੀ ਤਸ਼ੱਦਦ ਦੇ ਨਾਲ ਪੁਲਿਸ ਦੀ ਗੋਲੀ ਦਾ ਸ਼ਿਕਾਰ ਪੰਜਾਬ ਦਾ 21 ਸਾਲਾ ਨੌਜਵਾਨ ਸ਼ੁਭਕਰਨ ਸਿੰਘ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਦਿੱਲੀ ਕੂਚ ਦੇ ਅੱਗੇ ਦੀ ਰਣਨੀਤੀ ਦੇ ਲਈ 29 ਫਰਵਰੀ ਤੱਕ ਦਿੱਲੀ ਕੂਚ ਟਾਲ ਦਿੱਤਾ ਜਾਂਦਾ ਹੈ। ਸੋ ਅੱਜ 29 ਫਰਵਰੀ ਹੈ ਤੇ ਦਿੱਲੀ ਕੂਚ ਦੀ ਅਗਲੀ ਰਣਨੀਤੀ ਜਿਹੜਾ ਹੈ ਉਹ ਬਣਾਈ ਜਾਏਗੀ। ਸੋ ਅੱਜ ਸ਼ੰਭੂ ਬਾਰਡਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਦੇ ਉੱਤੇ ਅੱਜ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ, ਹਰਿਆਣਾ ਤੋਂ ਤੇ ਨਾਲ ਹੀ ਯੂਪੀ ਤੋਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਸਮਰਥਨ ਦੇਣ ਪਹੁੰਚੀਆਂ ਤੇ ਇਸ ਦੇ ਨਾਲ ਹੀ ਸਾਬਕਾ ਫੌਜੀ ਜਥੇਬੰਦੀਆਂ ਦੇ ਆਗੂ ਜਿਹੜਾ ਨੇ ਉਹ ਵੀ ਇੱਥੇ ਕਿਸਾਨਾਂ ਦੇ ਨਾਲ ਮੀਟਿੰਗ ਕਰ ਰਹੇ ਨੇ ਤਾਂ ਕਿ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਬਣਾਈ ਜਾ ਸਕੇ, ਤਾਂ ਕਿ ਅੱਗੇ ਅੰਦੋਲਨ ਕਿਸ ਤਰੀਕੇ ਦੇ ਨਾਲ ਲੜਨਾ ਹੈ, ਕਿਸ ਤਰੀਕੇ ਦੀ ਅੱਗੇ ਦੀ ਰਣਨੀਤੀ ਹੋਏਗੀ, ਉਸ ਦੇ ਬਾਬਤ ਅੱਜ ਅਹਿਮ ਫੈਸਲਾ ਆ ਸਕਦਾ ਹੈ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਥਿਤੀ ਜਿਹੜੀ ਹੈ ਉਹ ਪਹਿਲਾਂ ਦੀ ਤਰ੍ਹਾਂ ਹੀ ਹੈ। ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਇੱਥੇ ਲੰਗਰ ਚਲਾਏ ਜਾ ਰਹੇ ਨੇ, ਕਿਸਾਨ ਜਿਹੜਾ ਨੇ ਉਹ ਆਪਣੀਆਂ ਡਿਊਟੀਆਂ ਦੇ ਉੱਤੇ ਜਿਹੜਾ ਨੇ ਮੁੜ ਤੋਂ ਲੱਗ ਚੁੱਕੇ ਨੇ। ਸੋ ਇਸ ਦੇ ਨਾਲ ਹੀ ਜਿਹੜਾ ਹਮੇਸ਼ਾ ਇੱਕ ਪਰੇਡ ਦੇ ਰੂਪ ਦੇ ਵਿੱਚ ਇੱਕ ਮਾਰਚ ਕੱਢਿਆ ਜਾਂਦਾ ਹੈ, ਜੋ ਕਿ ਪਿਛਲੀ ਅਖੀਰਲੀ ਟਰਾਲੀ ਜੋ ਕਿ ਇੱਥੋਂ 10 ਤੋਂ 12 ਕਿਲੋਮੀਟਰ ਦੂਰ ਖੜੀ ਹੈ, ਕਤਾਰਾਂ ਨੇ ਟਰਾਲੀ ਦੀਆਂ ਇਸੇ ਤਰੀਕੇ ਦੇ ਨਾਲ ਲੱਗੀਆਂ ਹੋਈਆਂ। ਸੋ ਆਖਰੀ ਟਰਾਲੀ ਤੋਂ ਜਿਹੜਾ ਇੱਕ ਮਾਰਚ ਉਹ ਸ਼ੁਰੂ ਕੀਤਾ ਜਾਂਦਾ ਹੈ, ਝੰਡਿਆਂ ਦੇ ਨਾਲ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਤੇ ਸਭ ਤੋਂ ਅੱਗੇ ਜਿੱਧਰਲੇ ਪਾਸੇ ਫੌਜਾਂ ਲੱਗੀਆਂ ਹੋਈਆਂ ਨੇ, ਜਿੱਧਰਲੇ ਬੰਨੇ ਉਧਰਲੇ ਪਾਸੇ ਆ ਕੇ ਜਿਹੜਾ ਆ ਫਿਰ ਸਟੇਜ ਲਗਾਈ ਜਾਂਦੀ ਹੈ। ਸਟੇਜ ਤੋਂ ਜਿਹੜੇ ਬੁਲਾਰੇ ਨੇ ਉਹ ਕਿਸਾਨਾਂ ਨੂੰ ਸੰਬੋਧਨ ਕਰਦੇ ਨੇ। ਸੋ ਉਹ ਮਾਰਚ ਵੀ ਜਿਹੜਾ ਆ ਉਹ ਨਿਕਲਣਾ ਸ਼ੁਰੂ ਹੋ ਗਿਆ ਹੈ। ਸੋ ਹੁਣ ਤਸਵੀਰਾਂ ਤੁਸੀਂ ਮਾਰਚ ਦੀਆਂ ਵੀ ਦੇਖ ਸਕਦੇ ਹੋ ਕਿ ਪੈਦਲ ਮਾਰਚ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਨਾਅਰੇਬਾਜ਼ੀ ਕੀਤੀ ਜਾਂਦੀ ਹੈ ਕਿਸਾਨਾਂ ਦੇ ਵੱਲੋਂ। ਸੋ ਉਸ ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਉਹ ਮਾਰਚ ਵੀ ਜਿਹੜਾ ਅੱਜ 17ਵੇਂ ਦਿਨ ਸ਼ੁਰੂ ਹੋ ਗਿਆ ਹੈ। ਸੋ ਇਹ ਮਾਰਚ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਅੱਗੇ ਵਧੇਗਾ ਤੇ ਅੱਜ ਉੱਥੇ ਹੀ ਅੱਜ ਦਾ ਦਿਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਆ ਸ਼ੁਭਕਰਨ ਸਿੰਘ ਦੇ ਨਾਮ ਜਿਹੜਾ ਆ ਉਹ ਰੱਖਿਆ ਗਿਆ ਹੈ। ਸੋ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇੱਕ ਮਾਰਚ ਕੀਤਾ ਜਾ ਰਿਹਾ ਹੈ। ਇਹ ਮਾਰਚ ਡੇਲੀ ਹੀ ਸ਼ੰਭੂ ਬਾਰਡਰ ਦੇ ਉੱਤੇ ਹੁੰਦਾ ਹੈ, ਜਿਸ ਦੇ ਵਿੱਚ ਹੱਥਾਂ 'ਚ ਝੰਡੇ ਲੈ ਕੇ ਨਾਅਰੇਬਾਜ਼ੀ ਕਰਦੇ ਹੋਏ ਜਿਹੜੇ ਕਿਸਾਨ ਨੇ ਉਹ ਅੱਗੇ ਤੱਕ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਪੂਰੇ ਦਾ ਪੂਰਾ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਜਾਂਦਾ ਹੈ ਤੇ ਉਸ ਦੇ ਨਾਲ ਹੀ ਤੇ ਪੂਰੇ ਸਟੇਜ ਲਗਾਈ ਜਾਂਦੀ ਹੈ ਮੇਨ ਸੜਕ ਦੇ ਉੱਤੇ ਤੇ ਉੱਥੋਂ ਬਾਅਦ ਜਿਹੜਾ ਬੁਲਾਰੇ ਨੇ ਉਹ ਸੰਬੋਧਨ ਕਰਦੇ ਨੇ। ਸੋ ਅੱਜ ਦਾ ਦਿਨ ਕਿਸਾਨ ਅੰਦੋਲਨ ਦੇ ਲਈ ਅਹਿਮ ਦਿਨ ਹੈ ਕਿਉਂਕਿ ਅੱਜ 29 ਫਰਵਰੀ ਹੈ ਤੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਤੈਅ ਕੀਤੀ ਜਾਣੀ ਹੈ ਕਿ ਕਿਸਾਨ ਅੱਗੇ ਵਧਣਗੇ ਜਾਂ ਫਿਰ ਇੱਥੇ ਹੀ ਕੋਈ ਅਗਲੀ ਕਾਲ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਹੈ। ਤੇ ਉਧਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸ਼ੁਭਕਰਨ ਸਿੰਘ ਦੇ ਜਿਹੜਾ ਮਾਮਲੇ ਦੇ ਵਿੱਚ ਕੱਲ੍ਹ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਜਾਂਦਾ ਹੈ ਤੇ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਪੂਰੀ ਦੀ ਪੂਰੀ ਇਨਕੁਆਇਰੀ ਇਸ ਮਾਮਲੇ ਦੇ ਵਿੱਚ ਕਰੇਗੀ ਤੇ ਉਸ ਤੋਂ ਬਾਅਦ ਅੱਜ ਸ਼ਹੀਦ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਵੀ ਜਿਹੜਾ ਖਨੌਰੀ ਬਾਰਡਰ ਤੋਂ ਜਿਹੜਾ ਆ ਉਹਨਾਂ ਦੀ ਮ੍ਰਿਤਕ ਦੇਹ ਲਿਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਵੀ ਜਿਹੜਾ ਉਹ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਬਣਾਉਣ ਦੇ ਲਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ਾਮ ਨੂੰ ਇੱਕ ਮੀਟਿੰਗ ਵੀ ਰੱਖੀ ਜਾਵੇਗੀ ਤੇ ਉਸ ਮੀਟਿੰਗ ਦੇ ਵਿੱਚ ਸਾਥ ਦੇਣ ਲਈ ਕਿਸਾਨਾਂ ਦਾ ਜਿਹੜੇ ਨੇ ਸਾਬਕਾ ਫੌਜੀ ਜਥੇਬੰਦੀਆਂ ਨੇ ਉਹ ਵੀ ਇੱਥੇ ਪਹੁੰਚ ਗਈਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਇੱਕ ਪੂਰੇ ਦੀ ਪੂਰੀ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਘੜੀ ਜਾਵੇਗੀ ਤੇ ਉਸ ਤੋਂ ਬਾਅਦ ਦਿੱਲੀ ਕੂਚ ਨੂੰ ਲੈ ਕੇ ਕੋਈ ਵੱਡੀ ਕਾਲ ਜਿਹੜੀ ਆ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਜਾ ਸਕਦੀ ਹੈ। ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਸੋ ਇੱਧਰ ਕਿਸਾਨ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਦੇ ਵਿੱਚ ਇੱਧਰਲੇ ਪਾਸੇ ਇੱਕ ਜਿਹੜਾ ਇੱਕ ਬਣਾ ਦਿੱਤੀ ਗਈ ਹੈ, ਉਹਨਾਂ ਦੇ ਨਾਮ ਲਿਖੇ ਗਏ ਨੇ ਸ਼ੁਭਕਰਨ ਸਿੰਘ ਅਤੇ ਗੁਰਜੰਟ ਸਿੰਘ ਕਿਸਾਨ ਵੀਰ ਅਮਰ ਰਹਿਣ। ਸੋ ਇਹ ਜਿਹੜਾ ਆ ਕਿਸਾਨ ਜਿਹੜੇ ਇੱਥੇ ਸ਼ੁਭਕਰਨ ਸਿੰਘ ਜਿਸ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਉਸ ਦੇ ਹੱਕ ਦੇ ਵਿੱਚ ਤੇ ਜਿਹੜੇ ਹੋਰ ਸੋ ਉਸ ਤੋਂ ਇਲਾਵਾ ਜਿਹੜੇ ਹੋਰ ਕਿਸਾਨ ਆਗੂ ਨੇ, ਜਿਹੜੇ ਹੋਰ ਕਿਸਾਨ ਇੱਥੇ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇੱਥੇ ਇਹ ਲਿਖਿਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ ਕਿ ਹਮੇਸ਼ਾ ਦੇ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਅੱਜ ਇੱਥੇ ਵੀ ਅੱਜ ਉਹੀ ਮਾਰਚ ਕੀਤਾ ਜਾ ਰਿਹਾ ਹੈ। ਮਾਰਚ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਲੰਬਾ ਇੱਕ ਪੈਦਲ ਮਾਰਚ ਡੇਲੀ ਜਿਹੜਾ ਇਸ ਵੇਲੇ ਕੀਤਾ ਜਾਂਦਾ ਹੈ 11 ਤੋਂ 12 ਵਜੇ ਦੇ ਵਿਚਕਾਰ ਤੇ ਇਹ ਸਟੇਜ ਤੱਕ ਜਾਏਗਾ ਇਹ ਤੇ ਅੱਗੇ ਜਾ ਕੇ ਇੱਕ ਸਟੇਜ ਲਗਾਈ ਜਾਵੇਗੀ ਤੇ ਜਿਸ ਤੋਂ ਬਾਅਦ ਜਿਹੜੇ ਬੁਲਾਰੇ ਨੇ ਉਹ ਇੱਥੇ ਆ ਕੇ ਫਿਰ ਸੰਗਤਾਂ ਨੂੰ ਸੰਬੋਧਨ ਕਰਦੇ ਨੇ।
ਮਾਰ ਨਾ ਖਾਓ,
ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਆ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਾਡੇ ਤੇ ਅੱਥਰੂ ਗੈਸ ਤੇ ਗੋਲੀਆਂ ਵਰ੍ਹਾਉਣ ਵਾਲੀ ਸਰਕਾਰ ਦਾ ਬੇੜਾ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸਾਡੇ ਤੇ ਅੱਥਰੂ ਗੈਸ ਚਲਾਉਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਖੱਟੜ ਤੇਰਾ।
ਹਾਂ, ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਇਹ ਮਾਰਚ ਹੈ ਜਿਹੜਾ ਰੋਜ਼ਾਨਾ ਇਸੇ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ ਤੇ ਅੱਗੇ ਜਾ ਕੇ ਸਟੇਜ ਜਿਹੜੀ ਹੈ ਉਹ ਸਜਾਈ ਜਾਂਦੀ ਹੈ ਤਾਂ ਕਿ ਜਿਹੜਾ ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਨੂੰ ਸੰਬੋਧਨ ਜਿਹੜਾ ਆ ਉਹ ਇਹਨਾਂ ਆਗੂਆਂ ਦੇ ਵੱਲੋਂ, ਬੁਲਾਰਿਆਂ ਦੇ ਵੱਲੋਂ ਕੀਤਾ ਜਾਂਦਾ ਹੈ। ਸੋ ਅੱਜ 17ਵਾਂ ਦਿਨ ਹੈ ਇਸ ਅੰਦੋਲਨ ਦਾ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਸੋ ਬਜ਼ੁਰਗ ਸਾਡੇ ਨਾਲ ਨੇ, ਹਾਂ, ਸੋ ਹੋਰ ਆਗੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਥੇ ਗੱਲਾਂ ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ Sky News Punjab ਤੇ ਸਾਂਝੀਆਂ ਕਰ ਰਹੇ ਹਾਂ। ਅੱਜ ਅੰਦੋਲਨ ਦਾ 17ਵਾਂ ਦਿਨ ਹੈ ਤੇ ਲਗਾਤਾਰ ਜਿਹੜਾ ਨੇ ਉਹ ਕਿਸਾਨ ਮੁੜ ਸਟੇਜ ਤੇ ਲਾਉਣ ਦੇ ਵੱਲ ਜਿਹੜਾ ਇੱਕ ਪੈਦਲ ਮਾਰਚ ਹਮੇਸ਼ਾ ਕੀਤਾ ਜਾਂਦਾ ਹੈ ਉਹ ਕਰ ਰਹੇ ਨੇ। ਸੋ ਛੋਟੇ ਛੋਟੇ ਬੱਚੇ ਵੀ ਜਿਹੜਾ ਨੇ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਨੇ। ਸੋ ਛੋਟੇ ਬੱਚੇ ਵੀ ਇੱਥੇ ਆਏ ਨੇ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਕਿੰਨੇ ਦਿਨਾਂ ਤੋਂ ਕਿ ਅੱਜ ਹੀ ਆਏ ਹੋ?
ਅੱਜ ਹੀ ਆਏ ਹਾਂ ਜੀ।
ਕਿੱਥੋਂ ਆਏ ਹੋ?
ਰਾਜਪੁਰੇ ਤੋਂ ਜੀ।
ਰਾਜਪੁਰੇ ਤੋਂ। ਤੁਹਾਡੇ ਤਾਂ ਲਾਗੇ ਹੀ ਹੈ ਧਰਨਾ, ਤੁਸੀਂ ਤਾਂ ਰੋਜ਼ ਆਇਆ ਕਰੋ।
ਬਸ ਪੇਪਰ ਹੁਣੀ ਹੋਏ ਆ ਜੀ।
ਅੱਛਾ ਅੱਛਾ ਅੱਛਾ। ਸੋ ਇੱਧਰ ਰਾਜਪੁਰੇ ਦਾ ਇੰਟਰਨੈਟ ਵੀ ਬੰਦ ਕੀਤਾ ਗਿਆ ਸੀ ਮੇਰੇ ਖਿਆਲ ਨਾਲ, ਹੁਣ ਚੱਲ ਪਿਆ ਕਿ ਨਹੀਂ ਚੱਲਿਆ?
ਚੱਲ ਪਿਆ ਜੀ।
ਤੇ ਪੇਪਰਾਂ ਦੇ ਵਿੱਚ ਕੋਈ ਦਿੱਕਤ ਆਈ ਉਸ ਕਰਕੇ?
ਨਾ ਜੀ।
ਨਹੀਂ ਆਈ, ਕਿਤਾਬਾਂ ਤੋਂ ਹੀ ਪੜ੍ਹ ਲਿਆ ਹੈ। ਸੋ ਕਿਸਾਨ ਇੱਥੇ ਲਗਾਤਾਰ 17 ਦਿਨ ਤੋਂ ਧਰਨਾ ਲਾ ਕੇ ਬੈਠੇ ਨੇ, 17ਵਾਂ ਦਿਨ ਹੈ, ਕਿਵੇਂ ਦੇਖਦੇ ਹੋ ਸਭ ਨੂੰ?
ਬਸ ਫਤਿਹ ਕਰਕੇ ਜਾਣਾ ਜੀ ਕੰਮ ਉਰੇ ਤੇ।
ਸੋ ਅੱਜ ਉੱਥੇ ਸਟੇਜ ਤੇ ਵੀ ਜਾਓਗੇ?
ਹਾਂਜੀ, ਜਾਊਂਗੇ ਜੀ।
ਜੀ, ਤੇ ਜਿਵੇਂ ਦਾ ਤਸ਼ੱਦਦ ਇੱਥੇ ਹੋ ਰਿਹਾ ਹੈ, ਚਾਹੇ ਉਹ ਪੁਲਿਸ ਕਰ ਰਹੀ ਹੈ, ਸਰਕਾਰ ਕਰ ਰਹੀ ਹੈ, ਡਰਾਵੇ ਦੇ ਰਹੀ ਹੈ ਕਿਸਾਨਾਂ ਨੂੰ, ਤੇ ਕਿਸਾਨ ਫਿਰ ਵੀ ਡਟੇ ਹੋਏ ਨੇ, ਇਹ ਸਭ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਸ ਕਿਸਾਨ ਨਹੀਂ ਡਰਦੇ।
ਚਾਹੀਦੇ ਆ ਜੀ। ਹੌਸਲੇ ਬੁਲੰਦ ਹੋਣੇ ਚਾਹੀਦੇ ਆ, ਸਭ ਕੁਝ ਹੋ ਜਾਣਾ, ਜਿੱਤ ਕੇ ਜਾਵਾਂਗੇ ਉਰੇ ਤੇ।
ਜੀ, ਤੇ ਅੱਜ ਸਮਰਥਨ ਕਰੋਗੇ ਪੂਰਾ ਹੈ?
ਹਾਂਜੀ, ਪੂਰਾ ਜੀ।
ਜੀ, ਸੋ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਨੇ ਜਿਹੜਾ ਕਿਸਾਨਾਂ ਦਾ ਸਾਥ ਦੇਣ ਦੇ ਲਈ ਰਾਜਪੁਰਾ ਤੋਂ ਇੱਥੇ ਪਹੁੰਚੇ ਨੇ। ਸੋ ਸਾਡੇ ਨਾਲ ਬਜ਼ੁਰਗ ਵੀ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, 17 ਦਿਨਾਂ ਤੋਂ ਡਟੇ ਹੋਏ ਆ, ਹਜੇ ਵੀ ਅੱਜ ਦਿੱਲੀ ਕੂਚ ਨੂੰ ਲੈ ਕੇ ਅੱਜ ਅਹਿਮ ਕਾਲ ਵੀ ਜਿਹੜੀ ਦਿੱਤੀ ਜਾਣੀ ਹੈ, ਮੀਟਿੰਗ ਹੋਣੀ ਹੈ, ਪਰ ਉਧਰਲੇ ਬੰਨੇ ਜੇਕਰ ਦੇਖਿਆ ਜਾਵੇ ਤਾਂ ਹਰਿਆਣਾ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਦੇ ਉੱਤੇ ਡਰਾਵੇ ਦੇ ਰਹੀ ਹੈ, ਕਹਿੰਦੇ ਕਿ ਹੁਣ ਪਾਸਪੋਰਟ ਦੀਆਂ ਨਾਮ ਵੀ ਅੱਗੇ ਭੇਜ ਤੇ ਗਏ ਨਾ, ਕਿਸਾਨਾਂ ਦੇ ਪਾਸਪੋਰਟ ਰੱਦ ਕਰ ਦਿੱਤੇ ਜਾਣ ਜਿਹੜੇ ਕਿਸਾਨਾਂ ਦਾ ਸਾਥ ਦੇਣ ਲਈ ਸ਼ੰਭੂ ਬਾਰਡਰ ਪਹੁੰਚਦੇ ਨੇ।
ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ। ਸਾਡੇ ਜਿਹੜੇ ਸਿੰਘ ਨੇ ਪਹਿਲਾਂ ਮੁਸਲਮਾਨਾਂ ਦੀਆਂ ਲੜਾਈਆਂ ਵੇਲੇ ਸਾਡੇ ਸਿੰਘਾਂ ਨੇ ਜੰਗਲਾਂ 'ਚ ਰਾਤਾਂ ਕੱਟੀਆਂ ਨੇ, ਸਾਡੇ ਘਰ-ਬਾਰ ਵੀ ਤੱਕ ਵੀ ਫੂਕ ਤੇ ਸਾਡੇ ਸਿੰਘਾਂ ਨੇ, ਯੋਧਿਆਂ ਨੇ ਆਨਾ ਗਧੇ ਦਾ ਤੇ 2 ਆਨੇ ਮਤਲਬ ਵੀ ਟਕੇ ਘੋੜੇ ਦੇ ਟੈਕਸ ਲਾ ਕੇ ਬਾਬਾ ਬੰਦਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਉਹ ਮੁਸਲਮਾਨਾਂ ਨੂੰ ਆਜ਼ਾਦ ਕਰਾਇਆ ਸੀ ਸਾਡੇ ਪੰਜਾਬ ਦੇ ਸਿੰਘਾਂ ਨੇ। ਅਸੀਂ ਵੀ ਉਹਨਾਂ ਦੀ ਅੰਸ਼ ਹਾਂ। ਅਸੀਂ ਕਿਸੇ ਤੋਂ, ਸਰਕਾਰ ਤੋਂ ਡਰਨ ਵਾਲੇ ਨਹੀਂ, ਅਸੀਂ ਇੱਕ ਕੁੱਲ ਪਰਮਾਤਮਾ ਤੋਂ ਡਰਦੇ ਹਾਂ। ਅਸੀਂ ਆਪਦਾ ਮੋਰਚਾ ਜਿੱਤ ਕੇ ਜਾਵਾਂਗੇ, ਸਾਡੇ ਹੌਸਲੇ ਬੁਲੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਕਿ ਚਾਹੇ ਇਸ ਅੰਦੋਲਨ ਦੇ ਵਿੱਚ ਬੱਚੇ ਹੋਣ ਜਾਂ ਫਿਰ ਬਜ਼ੁਰਗ ਹੋਣ, ਇੱਕ ਚੀਜ਼ ਕਾਮਨ ਹੈ ਕਿ ਸਭ ਦੇ ਹੌਸਲੇ ਜਿਹੜਾ ਨੇ ਉਹ ਬੁਲੰਦ ਨੇ, ਸਭ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਹਮੇਸ਼ਾ ਤੋਂ ਹੀ ਪਹਿਲੇ ਦਿਨ ਤੋਂ ਤੇ ਇਸ ਤੋਂ ਪਹਿਲਾਂ ਪੁਰਾਣੇ ਅੰਦੋਲਨ ਦੇ ਵਿੱਚ ਵੀ ਇੱਕੋ ਹੀ ਗੱਲ ਰੱਟ ਦੇ ਉੱਤੇ ਸੀ ਕਿ ਅੰਦੋਲਨ ਜਿੱਤ ਕੇ ਜਾਵਾਂਗੇ ਤੇ ਫਤਿਹ ਕਰਕੇ ਜਾਵਾਂਗੇ। ਪਿਛਲਾ ਅੰਦੋਲਨ ਵੀ ਫਤਿਹ ਕਰਕੇ ਆਏ ਆ ਤੇ ਇਹ ਵੀ ਜਿਹੜਾ ਆ ਫਤਿਹ ਕਰਕੇ ਜਾਵਾਂਗੇ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਸ਼ੰਭੂ ਬਾਰਡਰ।